ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਰਾਤ ਆਪਾਂ ਪਹੁੰਚ ਗਏ ਚਮਕੌਰ ਸਾਹਿਬ, ਸ਼ਹੀਦਾਂ ਦੀ ਧਰਤੀ ਤੇ। ਤੇ ਸਾਹਮਣੇ ਉੱਠ ਖੜੀ ਆ ਤੇ ਨਵੀ ਵੀ ਹੋ ਗਿਆ ਰੈਡੀ, ਕਹਿੰਦਾ ਨਹਾ ਨੂਣ ਚੱਲਦੇ ਆ ਆਪਾਂ ਹੁਣ। ਹਾਂ ਵੀ ਸੈਰ ਸੁਰ।
ਨਹਾਉਣੇ ਧੁੰਨੇ ਆ ਬਸ, ਵੀ ਸੈੱਟ ਹੁੰਨੇ ਆ, ਫਿਰ ਪਰਨੇ ਪੁਰਨੇ ਬੰਨ੍ਹਦੇ ਆ।
ਪਰਨੇ ਪੁਰਨੇ।
ਪਰਨੇ ਬੰਨ੍ਹਦੇ ਆ।
ਤੇ ਬੰਦੇ ਆਪਣੇ ਵਿੱਚ ਕੋ ਪਏ ਆ ਹਜੇ, ਕੋ ਨਹੀਂ ਗਏ ਵੇ ਆ ਨਹਾਉਣ। ਸਾਡੇ ਤਾਂ ਦੇਖੋ ਜੀ, ਗੱਦਿਆਂ ਦੀ ਸਫਾਈ ਹੋਈ ਜਾਂਦੀ ਮੁੰਡਿਆਂ ਦੀ। ਐ ਆ, ਐ ਫਰਕ ਹੁੰਦਾ ਸਮਝਦਾਰ ਬੰਦਿਆਂ ਦਾ, ਗੱਦਿਆਂ ਦੀ ਸਫਾਈ ਕਰੀ ਜਾਂਦੇ। ਮੱਖਣੀ ਦਾ ਇਹ ਚੀਜ਼ੋਂ ਫਰਕ ਆ। ਹੋਰ ਮੋਟੇ ਕਿਵੇਂ ਆ?
ਬਾਈ ਠੀਕ ਆ ਬਾਈ ਜੀ।
ਐਟਾ? ਹਾਂ ਬਾਈ। ਹਾਂ, ਆਪਾਂ ਇੱਥੇ ਇੱਕ ਗੱਟਾ ਤੇ ਇਕੱਲਾ ਰਾਸ਼ਨ ਗੱਟਾ ਇੱਥੇ ਦੇ ਦੇਣਾ ਆਪਾਂ। ਤੇ ਕਿਹੜੇ ਕਿਹੜੇ ਬੈਗ ਚੱਕੀ ਫਿਰਦੇ ਆ ਬੰਦੇ?
ਦਿਖਾਓ ਕਿਹੜੇ ਕਿਹੜੇ ਬੈਗ ਸੀ? ਅਗਲਾ ਚੱਕ ਲਾ। ਪੀਨੇ ਤੁਸੀਂ ਆ, ਰੱਖ ਦੇ।
ਆ ਜਰਾਬਾਂ।
ਕੀ ਪਤਾ ਕਿਹਦੀਆਂ। ਪਰਨੇ ਪੁਰਨੇ, ਪਰਨਾ ਚੱਕ।
ਤੇ ਬਸ ਆਹ ਚੱਲਦੇ ਆ ਹੌਲੀ ਹੌਲੀ। ਬਾਈ ਵੀਡੀਓ ਕਰਾਈ ਜਾਂਦਾ ਬਹੁਤ ਟਾਈਮ ਦਾ। ਜ਼ੋਰ ਪਿਆ ਮੁੰਡੇ ਨੂੰ ਕਹਿੰਦੇ।
ਆਪਾਂ ਨੂੰ ਕੋਈ ਨਹੀਂ, ਆਪਾਂ ਉਦਾਂ ਵੇਖਣ ਨਹਾਉਣ ਦਾ ਕੀ ਪ੍ਰੋਗਰਾਮ।
ਨਹੀਂ, ਜ਼ੋਰ ਵੀ ਤੈਨੂੰ ਪਿਆ ਵਾ। ਓਏ, ਉਧਰ ਆਉਂਦੇ ਆ ਬੰਦੇ ਮੂਹਰੇ ਦੇ ਮੂਹਰੇ।
ਕਿਹੜਾ ਮਿਲਿਆ? Clinic plus?
Clinic ਸਿਰਾ। ਕਿਸੇ ਟਾਈਮ ਚੜ੍ਹਾਈ ਹੁੰਦੀ ਸੀ।
ਇਹਨੂੰ ਉਹ ਰੇਟ ਚੱਲ ਮੈਂ ਜੇਬ ਚ ਪਾ ਦਿੰਦਾ।
ਕਿਸੇ ਟਾਈਮ ਚੜ੍ਹਾਈ ਹੁੰਦੀ ਸੀ ਸ਼ੈਂਪੂ ਦੀ ਕਹਿੰਦੇ।
ਹੁਣ ਮਾਰ ਬਰਫ ਪਏਗੀ ਭੈਣ।
ਨਹਾਉਣਾ ਨਹੀਂ ਕਰਨਾ ਨਹੀਂ ਕਰਾਂ ਹੀ ਪੈਣਗਾ। ਲੈ ਜੀ, ਆਪਾਂ ਹੋ ਗਏ ਨਹਾ ਕੇ ਰੈਡੀ ਤੇ ਹੁਣ ਚੱਲਦੇ ਹਾਂ ਮੱਥਾ ਟੇਕਣ। ਤੇ ਆਪਾਂ ਜਿਹੜਾ ਰਾਸ਼ਨ ਲਿਆ, ਉਹ ਬਾਈ ਲੱਦੀ ਚੱਕੀ ਆਉਂਦਾ ਰਾਸ਼ਨ। ਇੱਧਰ ਆ ਪਰ ਲੰਗਰ। ਦੂਜਾ ਝੋਲਾ। ਕੌਣ ਆ?
ਲਿਆਉਂਦੇ ਆ ਜੀ ਬੰਦੇ।
ਕੀ ਹੋ ਗਿਆ?
ਚੱਪਲਾਂ ਲਾਹ ਗਈ ਆ ਇੱਥੇ।
ਇੱਧਰ ਕਿੱਧਰ ਵੜੀ ਜਾਂਦਾ? ਝੋਲਾ ਉਹ ਵੀ ਆ ਗਿਆ ਨਾ।
ਆਇਆ ਮੋਟੇ, ਚੱਲੀਏ ਆਪਾਂ ਓਏ।
ਚੱਲਦੇ ਆਪਾਂ ਮੱਥਾ ਟੇਕਣ। ਦਰਬਾਰ ਸਾਹਿਬ ਮੱਥਾ ਟੇਕ ਆਏ ਤਾਂ ਕਤਲਗੜ੍ਹ ਗੁਰਦੁਆਰੇ ਵਿੱਚ।
ਲੋ ਵੀ ਸੱਜਣੋ, ਮਸਾਂ ਹੀ ਕੱਢਿਆ ਵਾ ਬੱਸ ਕਰਕੇ, ਟਾਇਰ ਬਾਹਲੇ ਵੱਡੇ ਪਏ ਕਰਕੇ। ਬੱਸ ਇੱਧਰ ਸੀਗੀ, ਮਸਾਂ ਹੀ ਤਿੰਨ ਚਾਰ ਵਾਰ ਬੈਕ ਕਰਕੇ ਫੇਰ ਹੀ ਕੱਢਿਆ ਵਾ ਟਰੈਕਟਰ। ਬਹੁਤ ਔਖਾ ਨਿਕਲਿਆ ਯਾਰ। ਉਧਰਲੇ ਪਾਸੇ ਵੀ ਗੱਡੀਆਂ ਗੁੱਡੀਆਂ ਹੀ ਆਏ ਸੀ ਵੀ ਟਰਾਲਾ ਟਰੂਲਾ ਨਾਲ ਨਾ ਲੱਗ ਜੇ, ਤਾਂ ਕਰਕੇ ਬਚਾ ਕੇ ਮਸਾਂ ਕੱਢਿਆ ਵਾ। ਹੋ ਉੱਥੇ ਸੀ, ਹੋ ਉੱਥੇ ਲੱਗਾ ਸੀਗਾ ਆਪਣਾ ਟਰੈਕਟਰ। ਹੁਣ ਬਸ ਤੁਰਦੇ ਆ ਵਾਹਿਗੁਰੂ ਦੀ ਮਿਹਰ ਨਾਲ, ਬਸ ਹੁਣ ਜਾਂਦੇ ਆ ਫਤਿਹਗੜ੍ਹ ਸਾਹਿਬ, ਉੱਥੇ ਆ ਕੇ।
ਹਾਂ, ਕਿਵੇਂ ਫਿਰ? ਕਿਹੜਾ ਪਿੰਡ ਆ ਇਹ? ਸਰਾਣਾ।
ਲੰਗਰ ਬਹੁਤ ਵਧੀਆ ਲਾਇਆ ਤੁਹਾਡਾ। ਆਏ ਸਾਲ ਲਾਉਣੇ ਆ? ਠੀਕ ਆ। ਬੰਦੇ ਦਲਗੇ ਦਾ ਛਕਦੇ ਆ ਪ੍ਰਸ਼ਾਦ, ਲੰਗਰ ਇੱਥੇ ਆ। ਵੇ ਇੱਕ ਦੇ ਮੂੰਹ 'ਚ ਪਾਉਣ ਤਾਂ ਹੀ ਜਾਂਦੇ ਆ ਬੰਦੇ। ਹੈਂ? ਬਾਪੂ ਨਵਾਂ ਭਰਤੀ ਹੋਇਆ। ਸਾਨੂੰ ਵੀ ਦੱਸ ਦੇ।
ਕੀ ਦੱਸੀਏ?
ਕੀ ਗੱਲਾਂ ਕਰੀ ਜਾਂਦੇ ਆ? ਹੋਰ ਫਿਰ?
ਲਾ ਦੇ ਨਹੀਂ ਜੁੱਟਿਆ ਬਈ।
ਕਿੰਨੇ ਕਿੰਨੇ ਖਾ ਲਈ ਖੀਰ ਆ? ਦਲਗਾ ਇਹਦਾ ਖੀਰ ਸੀ, ਦਲਗਾ ਇਹਦਾ ਖੀਰ ਸੀ, ਟਿੱਕਾ ਦਾ ਕਹਿੰਦਾ ਦਲਗਾ ਸੀਗਾ।
ਖੀਰ ਸੀ ਬਾਈ।
ਬੰਦੇ ਜੈਦ ਪੇ ਕਹਿੰਦੇ ਦਲਗਾ ਸੀ ਤੇ ਖੀਰ ਸੀ, ਐ ਨਹੀਂ ਪਤਾ ਹੁਣ ਇਹਨਾਂ ਨੂੰ।
ਖਾ ਲਿਆ।
ਖਾ ਲਿਆ। ਹੁਣ ਚੱਲੇ ਇਸ ਤੋਂ ਬਾਅਦ ਮੋਰਿੰਡੇ, ਮੋਰਿੰਡੇ ਤੋਂ ਬਾਅਦ ਚੱਲਾਂਗੇ। ਆ ਗਿਆ ਟੈਂਕੀ ਖਾ ਗਿਆ। ਕਿੰਨਾ ਖਾ ਗਿਆ ਓਏ? ਹੁਣ ਫਿਰ ਫੁੱਲ ਕਰਾਉਣੀ ਆ। ਟੈਂਕੀ ਫੁੱਲ ਕਰਾਉਣੇ ਆ। ਮੋਰਿੰਡੇ ਪਹੁੰਚ ਗਏ, ਮੋਰਿੰਡੇ ਪਹੁੰਚ ਗਏ ਆਪਾਂ। ਮੋਰਿੰਡਾ ਤੇ ਮੋਰਿੰਡੇ, ਮੋਰਿੰਡਾ। ਉਹ ਉਧਰ ਨਾ ਕੰਮ ਖਰਾਬ ਕਰਦੀ ਤੂੰ। ਸੰਦ ਫਿਰ ਲੈ ਲੈ। ਇਹ ਕਾਹਦੇ ਵਾਸਤੇ ਲੈ ਲਿਆ?
ਲਾਵਾਂਗੇ।
486 ਹੋਈ, 480।
ਠੀਕ ਹੈ। ਸ਼ਹਿਰ ਖਰੀਦਦਾ ਫਿਰਦਾ ਇੱਥੇ ਆ। ਇਹ ਤਾਂ ਉਹੀ ਆ।
ਉਹ ਨਹੀਂ ਨਹੀਂ, ਇਹ ਫੋਮ ਦੂਜੀ ਨਹੀਂ ਹੈਗੀ।
ਕਿਹੜੀ?
ਇਹ ਰੱਖਣੀ ਪੈਂਦੀ ਲਾ ਕੇ।
ਇਹ ਫੋਮ ਆ, 5 ਮਿੰਟ ਲਾ ਕੇ ਰੱਖ ਲਓ, ਸਾਰਾ ਗੰਦ ਉਹ ਤੇ ਕੱਢ ਦੇ ਜਾ ਕੇ।
ਐ ਨਹੀਂ ਸਮਾਨ ਬਹੁਤ
ਦੁੱਖ ਪਾਵੇਂਗਾ ਜੇ ਕਿਤੇ, ਦੁੱਖ ਪਾਵੇਂਗਾ।
ਵੀ ਐ ਲਾ ਕੇ ਟਾਇਰ ਤੇ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਆ? ਖਾਸਾ ਸਮਾਨ ਖਰੀਦ ਲਿਆ ਕਹਿੰਦੇ, ਸਪੰਜਾਂ ਵਗੈਰਾ, ਸਪੰਜਾਂ ਵਗੈਰਾ ਖਰੀਦ ਲਿਆ। ਖਰਾਬ ਤਾਂ ਨਹੀਂ ਹੁੰਦੀ ਆ? ਲਾ ਕੇ ਨਾ ਟਰਾਈ ਕਰਕੇ। ਨਹੀਂ ਨਹੀਂ, ਸਪੰਜ ਨਹੀਂ ਤਾਂ ਫਿਰ ਲੈ ਲਾਂਗੇ ਕਿੱਥੋਂ ਹੋਰ। ਹੈਂ? ਬਾਪੇ ਨੂੰ ਥੋੜੀ ਮਨ ਤੇ ਲੱਗੀ ਹੋਈ ਆ।
ਮੇਰੇ ਮੈਂ ਵੀ ਐਂ ਕਰ।
ਤੂੰ ਵੀ ਆਈ ਹੋ ਜਾਣਾ ਕਿਸੇ ਦਿਨ ਓਏ, ਜਿਹੜੇ ਤੇਰੇ ਲੱਛਣ ਆ ਨਾ ਕੁੜੀਆਂ ਕਤਰੀਆਂ ਵਾਲੇ, ਆਈ ਹੋ ਜਾਣਾ ਤੂੰ।
ਯਾਰ ਮੈਂ ਬੀਬਾ ਜਵਾ ਗਿਆ।
ਆ ਪਤਾ ਹੀ ਹੈ ਬੀਬੇ ਦਾ ਮੈਨੂੰ। ਕਿਹੜਾ ਸ਼ਹਿਰ ਹੈ? ਨਗਾਵਾ ਪਿੰਡ ਆ, ਨਗਾਵਾ।
ਕਿਹੜਾ ਪਿੰਡ ਆ? ਨੋਗਾਵਾ। ਬਾਬਾ ਕਿਵੇਂ ਬੈਠਾ ਆਪਣਾ ਜਿਹੜਾ ਕਿਹੜਾ ਬਾਬਾ ਟਰਾਲੇ 'ਚ ਬੈਠਾ ਜਿਹੜਾ ਬੰਦਾ
ਉਹ ਜਾਣਾ ਹੋਊਗਾ ਉਤਰਨਾ ਪਤਾ ਨਹੀਂ,
ਕਿੱਥੋਂ ਚੜ ਗਿਆ ਆਪਾਂ ਤਾਂ ਪਤਾ ਨੀ ਲੱਗਿਆ।
ਪਤਾ ਆਪਾਂ ਨੂੰ ਕੀ ਲੱਗਣਾ ਹੈ।
ਫਾਲਸ ਚਮਕੇ ਗਿਆ ਬੇਟਾ,
ਬਾਂਦੀ ਚੱਲ ਜੂਗਾ, ਚੱਲ
ਚਾਹੋਗੇ ਨਾ ਬੇਟਾ, ਚਾਹੋਗੇ।
ਚਮਕੇਗਾ ਵੀ। ਖਾਸਾ ਖਾਸਾ ਪੈਸਾ ਲਾਦਾ, ਖਾਸਾ ਵੱਡਾ ਆਦਮੀ ਹੈ ਇਹ। ਇਹ ਆਦਮੀ ਨਾ ਖਾਸਾ ਵੱਡਾ ਇਹ।
ਕਾਹਦੇ ਵੱਡੇ ਆਦਮੀ ਆ
ਮੁੰਡੇ ਝਾਕੀ ਜਾਂਦੇ ਮੁੰਡੇ ਬੈਠੇ ਵਿੱਚ।
ਇਹ, ਕਿੱਧਰ ਲੰਘ ਗਏ, ਕਿੱਧਰ ਲੰਘ ਗਏ
ਉਹ ਬਾਬਾ ਵਾਲੇ ਹੋਇਆ ਫਿਰਦਾ ਉੱਧਰ, ਡਾਂਗ ਚੱਕੀ ਫਿਰਦਾ ਵੱਢੂਗਾ।
ਬਾਈ, ਟਾਇਰ ਟੂਤ ਨਾ ਮਰੇ।
ਨਿਹੰਗ ਆ ਗਿਆ ਕਹਿੰਦੇ ਵੱਢਣ ਨੂੰ। ਖਾਸਾ ਵੱਡਾ ਆਦਮੀ ਆ। ਆ ਤਾਰ ਤਾਂ ਇਹਨਾਂ ਨੂੰ ਫੜਾ ਦੇ, ਪਲਾਸ ਰੱਖ ਲਾ। ਬਾਬਾ ਵੇਖੀ ਕਿਤੇ ਨਿਹੰਗ ਸਿੰਘ ਬੈਠੇ ਇੱਧਰ। ਹਾਂ ਦੱਸੋ, ਇੱਧਰ ਮਗਰ ਜਾਣਾ ਟਰੈਕਟਰ ਲੈ ਕੇ ਇੱਧਰ ਨੂੰ ਹੋ ਜਾ।
ਹਾਂਜੀ, ਕੀ ਹਾਲ ਚਾਲ?
ਕੱਢਿਆ ਨੱਕ ਪੇਚਕਾ ਸਰਗਾ।
ਉਹ ਛੁਰੀ
ਆਹ ਪੇਚਕਾ ਤਾਂ ਸੀਗਾ ਹੀ ਆਪਣੇ ਕੋਲੇ। ਇੱਧਰ ਨੂੰ ਹੋ ਜਾ।
ਛੁਰੀ ਕੱਢ, ਛੁਰੀ ਕੱਢ ਦੂੰ ਮੈਂ, ਛੁਰੀ ਚਾਹੀਦਾ।
ਹੁਣ ਕਿਹੜੇ ਤੇ ਉਹ ਬਣਾ ਦੇ ਮੈਨੂੰ
ਉਹ ਟੱਕਰਾ ਲੱਭ ਕੇ ਰੱਖ।
ਉਹ
ਮੁੰਡੇ ਕਹਿੰਦੇ ਟਰਾਈ ਕਰਕੇ ਵੇਂਦੇ ਆ। ਲੀਰ ਮਾਰ ਪਹਿਲਾਂ ਤੇ।
ਕੱਪੜਾ ਇੱਥੇ ਪਿਆ ਸੀ।
ਪੁਰਾਣੀਆਂ ਇਮਾਰਤਾਂ ਬਹੁਤ ਆ ਸਰਹੰਦ ਚ ਹਨਾ। ਕੀ ਆ ਯਾਰ ਦੀਪੇ,
ਕਿਲੇ ਕੋਲੇ ਹੀ ਆ ਯਾਰ ਇਹ ਕੋਈ
ਰਾਹ ਤਾਂ ਹੀ ਬਹੁਤ ਖੁੱਲੇ ਜਾਈ ਜਾਂਦੇ, ਪਰ
ਤੇਰਾ ਪੂਰੇ ਪੂਰੀ ਯਾਰ
ਪੂਰਾ ਪੂਰਾ ਟਰੈਕਟਰ ਲੰਘਦਾ ਰਾਹ ਤੇ। ਬਾਈ ਸਾਨੂੰ ਛੱਡਣ ਜਾਂਦਾ ਉਹ ਸਾਹਮਣੇ ਫਿਰਦਾ ਨਾ।
ਸੇਵਾ ਹੀ ਹੈ ਬੰਦੇ ਦੀ ਯਾਰ।
ਇਹ ਆ ਸੇਵਾ ਹੀ ਲੱਗ ਗਏ ਨੇ ਇਹਨੂੰ। ਆਏ ਤੇ ਆ
ਚਲੋ ਤਾਂ ਤੂੜੀ ਕਰੋ ਇੱਥੇ ਯਾਰ, ਤੂੜੀ ਪਾਈ ਹੋਈ ਆਪਣੇ ਕੋਲ।
ਇੱਧਰ ਨੂੰ ਲੈ, ਇਹਦਾ ਕੱਚੇ ਰਾਹ ਪਵਾਊ ਚੋਬਰ ਹੁਣ। ਅੱਜ ਤਾਂ ਗਲੀਆਂ 'ਚ ਫਸ ਗਏ ਕੱਚਿਆਂ ਰਾਹਾਂ ਦੇ ਵਿੱਚ।
ਆਪਾਂ ਪਹੁੰਚ ਗਏ ਆ। ਆਪਾਂ ਪੁਲਿਸ ਆ ਗਈ ਸੀ ਮੂਹਰੇ ਨਾ, ਰੋਕਦੇ ਪੁਲਿਸ ਨੇ ਤੇ ਰੁਕਣਾ ਪਿਆ। ਗੁਰੂ ਘਰ ਆਪਾਂ ਨੂੰ ਲੱਗ ਗਿਆ ਦਿਸਣ ਮਿੱਤਰੋ ਇਥੋਂ ਸ੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ। ਆਹ ਮੁੰਡੇ ਨੇ ਸਾਨੂੰ ਪਹੁੰਚਦਾ ਕੀਤਾ ਕੱਚੇ ਰਾਹਾਂ ਵਿੱਚ ਜੀ। ਬਾਈ ਨਾ ਛੱਡ ਕੇ ਆਉਂ ਬਈ, ਅਸੀਂ ਫਸ ਗਏ ਸੀ ਪਿੰਡ 'ਚ ਭੀੜੀਆਂ ਗਲੀਆਂ 'ਚ, ਤੇ ਬਾਈ ਨੇ ਸਾਨੂੰ ਲੈ ਕੇ ਆਇਆ। ਗਿੰਦਾ ਜੀ ਕੀ ਕਹਿਣਾ ਚਾਹੁੰਦੇ ਹੋ ਰਾਹਾਂ ਬਾਰੇ? ਪਹਿਲੀ ਵਾਰ ਆਏ ਹੋਏ ਨਾ
ਆਹ ਜਗ੍ਹਾ ਪਹਿਲੇ ਨਹੀਂ ਵੇਖੀ।
ਆਹ ਜਗ੍ਹਾਵਾਂ ਦੇਖੀਆਂ ਸੀ, ਇਹ ਪੁਰਾਣਾ ਇਤਿਹਾਸ ਆਪਣੀ ਹਨਾ।
ਚੱਲ ਝੋਟਿਆ। ਕੱਚੇ ਰਾਹਾਂ ਦਾ ਸ਼ੌਕੀਨ ਹੈ ਵੀ।
ਬੰਦਾ ਟਿੱਕੇ ਵਰਗਾ।
ਆ ਬੰਦਾ ਟਿੱਕੇ ਵਰਗਾ ਸ਼ੌਂਕੀ ਆ ਪੂਰਾ ਮੋਟਰਸਾਈਕਲ ਦਾ। ਹਾਂ ਟਿੱਕਾ ਜੀ, ਟਿੱਕਾ ਜੀ ਵੀ ਆ ਬੈਠੇ ਨੇ। ਆਪਾਂ ਗੁਰੂ ਘਰ ਦਰਸ਼ਨ ਕਰਾ ਦਈਏ। ਆਪਾਂ ਬਸ ਨੇੜੇ ਹੀ ਆ ਗੁਰੂ ਘਰ ਦੇ। ਠੰਡਾ ਬੁਰਜ ਵੀ ਦਿੰਦਾ ਹਨਾ। ਚਲੋ ਜੀ, ਮਿਲਦੇ ਆ ਅੱਗੇ ਜਾ ਕੇ।
ਆਫ ਰੋਡਿੰਗ।
ਚਲੋ ਜੀ ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ। ਬਹੁਤ ਬਹੁਤ ਧੰਨਵਾਦ ਜੀ ਸਾਨੂੰ ਰਸਤਾ ਦਿਖਾਉਣ ਲਈ। ਆ ਮੁੰਡੇ ਨੂੰ ਪਹੁੰਚਦਾ ਕੀਤਾ ਗੁਰੂ ਘਰ ਕੋਲ।
ਵਾਹ ਮੁੰਡਾ।
ਹਾਂ ਵੀ ਕਿਵੇਂ ਆ ਤੁਸੀਂ? ਕਾਹਦਾ ਬਹਿ ਗਏ ਮੂਹਰੇ ਯਾਰ? ਰਾਹ ਹੀ ਬੰਦ ਕਰਾ ਦੇ।
ਅਜੇ ਫ੍ਰੀ ਦਾ ਕੋਚ ਨੂੰ ਆ, ਅਜੇ ਕਹਿੰਦਾ ਰਾਹ ਬੰਦ ਕਰਾ ਦੇ।
ਹਾਂ, ਸਹੀ ਗੱਲ ਆ। ਚਲੋ ਜੀ, ਮਿਲਦੇ ਆਪਾਂ ਗੁਰੂ ਘਰ। ਪਹੁੰਚ ਗਏ ਔਖੇ ਸੌਖੇ ਰਾਹਾਂ ਵਿੱਚ। ਚਲੋ ਜੀ, ਸੰਗਤ ਪਹੁੰਚ ਗਈ ਆ ਗੁਰੂ ਘਰ। ਖਾਲਸੇ ਦੀ ਨੀਂਹ ਸ੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ। ਇਹ ਤੋਂ ਖਾਲਸੇ ਦੀਆਂ ਨੀਂਹਾਂ ਰੱਖੀਆਂ ਗਈਆਂ ਜੀ ਕੁਰਬਾਨੀਆਂ ਦੀਆਂ। ਬਾਈ ਵਰਗੇ ਆਏ, ਬਾਈ ਵਰਗੇ ਕਹਿੰਦੇ ਫੋਟੋਆਂ ਕਰਾਉਣੇ ਟਰੈਕਟਰ ਨਾਲ। ਬਣਾ ਰਹੇ ਆ। ਬਹੁਤ ਸਾਰਾ ਪਿਆਰ ਮਿਲਦਾ।
ਮੁੰਡਿਆਂ ਨਾਲ ਮਗਰ ਬਹਿ ਗਏ ਆਪਾਂ ਵੀ। ਸਿਰ ਲੱਗ ਗਿਆ ਦਰਦ ਕਰਨ ਤੇ ਗੋਲੀ ਲਈ ਆਪਾਂ। ਹਾਏ ਹਾਏ, ਬੁੜਕਦਾ ਬੁੜਕਦਾ ਹੀ ਬਾਹਲਾ, ਬੁੜਕਦਾ ਹੀ ਬਾਹਲਾ ਮਗਰ ਤਾਂ ਸਾਹ ਜੀ। ਟ੍ਰੈਫਿਕ ਮਿਲਾ ਸਿਰੇ ਤੱਕ ਲੱਗਾ ਵਾ ਹੋਊਗਾ ਇਹ ਪਹਿਲੇ ਪਾਸੇ। ਇੱਧਰ ਹੀ ਲਾਈਨ ਹੀ ਖਾਲੀ ਆ। ਅਰਮਾਨ ਖੋਸਾ। ਆਪਾਂ ਚੱਲੇ ਆ ਜੋਤੀ ਸਰੂਪ ਗੁਰਦੁਆਰੇ ਦੇ ਮੂਹਰ ਦੀ। ਤੇ ਆਪਾਂ ਪਿਛਲੀ ਵਾਰ ਵੀ ਤੋਂ ਅੱਗੇ ਲੱਗ ਗਿਆ ਸੀ ਮੋਟਰ ਟਰੈਕਟਰ, ਆਪਾਂ ਉੱਤੇ ਲਾਵਾਂਗੇ। ਉੱਧਰ ਹੀ ਲਾਵਾਂਗੇ। ਪੁਲਿਸ ਵਾਲੇ ਵੀ ਕਨੱਖੇ ਝਾਕਦੇ ਲੱਗਦੇ ਮੈਨੂੰ ਤਾਂ ਅੱਜ।
ਇਹ ਕਿੱਥੇ ਆ ਗਏ? ਕਹਿੰਦੇ ਪੁਰਾਣੀ ਜਗ੍ਹਾ ਤੇ ਆ ਗਏ, ਨਿਊ ਮਾਡਰਨ ਸਿਟੀ। ਇੱਥੇ ਤਾਂ ਕਹਿੰਦੇ ਪਾਤਾ ਵੱਡੇ ਵੱਡੇ ਦੇ ਬੀਜੇ ਲਵਾ ਦਿੰਦੀ ਆ। ਟੈਂਟ ਟੁੰਟ ਲੱਗੀ ਜਾਂਦੇ ਆ। ਮੈਨੂੰ ਵੀ ਬਾਹਲੀ ਰੈਲ ਜੀ ਜਾ ਕੇ ਆਪਾਂ ਉਰੇ ਬਾਕੀ ਉੱਤਰ ਕੇ ਵੇਹਨੇ ਆ, ਦਿਖਾ ਦੇਣੇ ਹੁਣ ਲੋਕੇਸ਼ਨ ਅਸੀਂ ਹੁਣੇ ਚੈੱਕ ਕਰਾ ਦਿੰਨੇ ਆ ਮੁੰਡੇ ਦਾ। ਡਰਾਈਵਰ ਕਹਿੰਦੇ ਚੇਂਜ ਕੀਤਾ, ਕਹਿੰਦਾ ਮੈਂ ਲਾ ਕੇ ਦਿਖਾਉਣਾ, ਉੱਥੇ ਉੱਤੋਂ ਨਹੀਂ ਲੱਗਦਾ ਟਿਕਾਣੇ ਤੇ ਹੈ।
ਬੈਕ ਕਰੀ ਤੇ ਫਿਰ ਚੰਗੇ ਡਰਾਈਵਰ ਦਾ ਫਰਕ ਹੁੰਦਾ ਇਹ ਲੋਕਾਂ ਨੂੰ।
ਹਾਂ,
ਉਧਰੋਂ ਆਪਾਂ ਬੋਲਣ ਲੱਗ ਜਾਂਦੇ ਆ, ਜਦੋਂ ਬਾਹਲੇ ਬੰਦੇ ਬੋਲਦੇ ਨੇ।
ਕਿੱਥੇ ਆ ਗਏ ਹੁਣ? ਕਿੱਥੇ ਆ ਗਏ?
ਆਪਾਂ ਪਹਿਲੇ ਥਾਂ ਤੇ ਆ ਗਏ ਬਾਈ,
ਥੋੜਾ ਬਹਿ ਲਿਆ ਬਾਈ।
ਬੈਗ ਲਿਆ ਫਾਟਾ ਤਾਂ ਜਮਾ ਨਾ ਮੋਟੇ।
ਨਹੀਂ ਨਹੀਂ ਗੱਲ ਸੁਣ, ਧੱਫੇ ਖਾ ਕੇ ਆਇਆ ਬਾਪੂ ਦਾ,
ਅੱਗੇ ਤਾਂ ਖਾਲੀ ਰਜਿਸਟਰੀ ਕਰਾਈ, ਹੁਣ ਇਹਦੀ ਬੈਗ ਲੈਣਾ ਮੋਟਰ ਨਾਲ ਆ ਗਿਆ ਨਾ ਆਪ।
ਧੱਫੇ ਖਾ ਕੇ ਆਇਆ ਬਾਪੂ ਦਾ।
ਕਿਉਂ
ਆ ਵੀ ਮਰੀ ਜਾਂਦੇ ਆ ਭਗਾਈ ਯਾਰ।
ਕਾਹ ਤੋਂ?
ਇਹਨੂੰ ਤਾਂ ਥੋੜੀ ਗੱਲ ਚੱਕਵੀਂ ਆਉਂਦੀ ਹੈ।
ਨਹੀਂ ਬਈ, ਮੈਂ ਤਾਂ ਕੋਈ ਆ ਦੱਸ,
ਟਿੱਕੇ ਨੂੰ ਠਾਠ ਖੋਲੋ, ਟਿੱਕੇ ਨੂੰ, ਟਿੱਕੇ ਨੂੰ ਠਾਠ ਖੋਲੋ।
ਚੱਕਵੀਂ ਆਉਣੀ ਆ, ਚੱਕਵੇਂ ਬੰਦੇ ਨਾਲ ਰਹਿੰਦਾ ਰਿਹਾ।
ਇੱਕ ਸੁੱਤਾ ਪਿਆ ਹੋਊਗਾ।
ਖਾਂਦਾ ਬਾਹਲਾ ਉਹ, ਸਰੀਰ ਛੋਟਾ, ਸੁਸਤੀ ਛੇਤੀ ਪੈ ਜਾਂਦੀ ਆ ਟਿੱਕੇ ਨੂੰ ਯਾਰ, ਬੈ ਤੋਂ ਨਾ ਹੈ ਨਹੀਂ।
ਡਰਾਈਵਰੀ ਅੱਜ ਨਵੀਂ ਚੈੱਕ ਹੋ ਰਹੀ ਆ ਤੇ ਇਹਨੇ ਮੰਨਣਾ ਨਹੀਂ ਤਾਂ ਮੈਂ ਮਨਾਉ ਇਹਨੂੰ। ਟੁੱਟਿਆ ਵਾ। ਏ ਨਵੀਂ ਕਿੱਥੇ ਆ ਗਏ ਨਵੀਂ?
ਪਾਪਾ ਕਿਹੜਾ ਪੀਜ਼ਾ ਲੈਣਾ?
ਕਿਹੜੇ ਪੀਜ਼ੇ ਵਾਲੇ ਇਹ? ਕੈਨੇਡੀਅਨ।
ਤੂੰ ਤਾਂ ਫਿਰ ਇੱਕ ਨਾਲ ਹੀ ਰੱਜੇਂਗਾ
ਵਨ ਐਕਸਟਰਾ ਲਾਰਜ, ਇੱਕ ਐਕਸਟਰਾ ਲਾਰਜ
ਹਨਾ। ਬੜਾ ਵੱਡਾ ਮੂੰਹ ਆ ਮੈਂ ਬਰਾਦਰ ਹਨਾ, ਢੱਡ ਵੀ ਓਡੇ ਵੱਡਾ।
ਲੱਗ ਗਈ। ਕੀ ਕਰਕੇ ਸੇਮ ਹੀ ਆ ਫਿਰ, ਸੇਮ ਹੀ ਆ। ਬਟ
ਇਹਦੇ ਨਾਲ ਭੈਣ ਨਾਲ ਕੀ ਬਣਨਾ ਬੰਦੇ ਦਾ, ਇਹ ਤਾਂ ਇਕੱਲੇ ਹੀ ਖਾ ਜੇ ਇੰਨਾ ਸਾਰਾ।
ਹੋਰ ਛੋਟਾ ਜਿਹਾ ਪੀਜ਼ਾ ਯਾਰ, ਮੈਂ ਕਿਹਾ ਕਿਤੇ ਬਹੁਤ ਵੱਡਾ ਹੋਊ।
ਇੰਨਾ ਹੀ ਹੁੰਦਾ ਫੁੱਲ,
ਪੀਜ਼ਾ ਵੱਡਾ ਤੈਨੂੰ ਛੋਟਾ ਲੱਗਦਾ, ਪਰ ਏਡਾ ਹੀ ਹੁੰਦਾ ਬ్రో।
ਏਡਾ ਹੀ ਹੁੰਦਾ ਸਾਡੇ ਬ੍ਰਦਰ, ਏਡਾ ਹੀ ਹੁੰਦਾ।
ਨਹੀਂ ਯਾਰ, ਬਾਹਰ ਜੇ ਲਾਰਜ ਪੀਜ਼ਾ ਕਰਦੇ ਘੱਟੋ ਘੱਟ ਏਡਾ ਪੀਜ਼ਾ ਹੁੰਦਾ।
ਇਹ ਯਾਰ ਬਾਹਰ ਤਾਂ ਹੁਣ ਤੇ ਸਾਈਜ਼ ਦਾ ਹੀ ਫਰਕ ਹਟੇ ਨਹੀਂ ਫਿਰ। ਹੈਂ।
ਧੱਕਾ ਹੋ ਗਿਆ ਯਾਰ ਆਹ। ਚਲੋ ਚਲੋ
ਥੋੜਾ ਘੁਮਾਣਾ ਵੀਡੀਓ ਤੋਂ ਵੀ ਬੰਦ ਹੁੰਦੇ।
ਕਿੱਧਰ ਚੱਲੇ ਆਪਾਂ ਹੁਣ?
ਆਪਾਂ ਚੱਲੇ
ਹਨੇਰਾ ਹੋ ਗਿਆ,
ਪ੍ਰਸ਼ਾਦਾ ਛਕਣ ਚੱਲੇ ਜੀ।
ਛਕਣ।
ਲੰਗਰ ਭਾਲਦੀ ਫਿਰਦੀ ਸੰਗਤ। ਹੈਂ,
ਲੰਗਰ ਇਹ ਦੂਰ ਹੈ ਨਾ ਟਰੈਕਟਰ ਤੋਂ।
ਟਰੈਕਟਰ ਦੂਰ ਖੜੇ, ਲੰਗਰ ਤੋਂ ਟਰੈਕਟਰ ਦੂਰ ਖੜਾ।
ਹਾਂ ਹਾਂ,
ਤੇ ਜੋਤੀ ਸਰੂਪ ਗੁਰਦੁਆਰੇ ਕੋਲੇ ਆ ਗਏ ਆਪਾਂ ਹੁਣ। ਅਜੇ ਰਾਤ ਬਹੁਤ ਘੱਟ ਹੋਣਾ।
ਉਹ ਸਾਰੀ ਚੱਲੀ ਜਾਂਦੀ ਨਾ ਗੁਰੂ ਘਰ ਦੀ।
ਹਾਂ,
ਚਲੋ ਅੱਜ ਤਾਂ ਨਹੀਂ ਸਹੀ, ਅੱਜ ਤਾਂ ਡੈਂਡਰਫ ਨਹੀਂ ਹੈਗਾ ਅੱਜ।
ਕਿਆ ਆਹੋ,
ਅੱਜ ਡੈਂਡਰਫ ਨਹੀਂ ਹੈਗਾ।
ਅੱਜ ਸ਼ੈਂਪੂ ਨਾਲ ਨਵਾਇਆ ਨੂੰ ਕਲੀਨਿਕ ਪਲੱਸ ਲਵਾ ਕੇ।
ਅੱਜ ਸਹੀ ਹੈ।
ਤੇ
ਮਿਲਦੇ ਆ।
ਮਿਲਦੇ ਹੁਣ ਨਵੇਂ ਲੰਗਰ ਦੇ ਵਿੱਚ। ਲੰਗਰ ਵੀ ਸਾਰੇ ਹਨਾ ਕਰਨੇ ਚਾਹੀਦੇ ਆਪਾਂ ਨੂੰ।
ਲੰਗਰਾਂ 'ਚ ਜਾਣਾ ਚਾਹੀਦਾ।
ਕੱਲ ਆਪਾਂ ਵੀ ਸੇਵਾ ਕਰਦੇ ਹਾਂ ਲੰਗਰਾਂ 'ਚ, ਆਪਾਂ ਲਾ ਕੇ ਉਹਨਾਂ ਰਸਤਾ ਲੰਗਰ ਦੀਆਂ ਲੰਗਰਾਂ 'ਚ ਪਹੁੰਚਦੇ ਕਰਦੇ ਆ।
ਕੇਰਾਂ ਖੁਦ ਛਕ ਲਈਏ ਲੰਗਰ।
ਨਹੀਂ ਵਧੀਆ ਦੇਗ ਰਸਨਾ ਪਾ ਜਿੰਨਾ ਕੁ ਜੋਗੇ ਹੈਗੇ ਆਪਾਂ ਪਾਉਣਾ ਹਿੱਸਾ ਯਾਰ। ਚਲੋ ਸੁੱਖ ਰੱਖੇ ਮਾਲਕ ਗਾਂਹ ਨੂੰ ਵੇਖਾਂਗੇ।
ਉਪਰਾਲਿਆਂ ਦੇ ਕੰਮ
ਕੇਰਾਂ ਜਿੰਨੇ ਜੋਗੇ ਹੈਗੇ ਉਨੇ ਆਪਾਂ ਸੇਵਾ ਕਰਦੇ ਆ।
ਹੁਣ ਤਾਂ ਉਹ ਉਧਰ ਗਲੀ 'ਚ ਮੋੜੀ ਜਾਂਦਾ ਟਰੈਕਟਰ ਨਾ ਹੋਵੇ ਜਾਣ ਦੀ ਹੁੰਦੇ ਨਾ।
ਪੁਲਿਸ ਆਈ ਨਾ ਹੁਣ। ਪਿਛਲੇ ਆਪਾਂ ਨਗਰ ਕੀਰਤਨ ਵੇਖ ਕੇ ਗਏ ਸੀ ਨਾ।
ਜੋਤੀ ਸਰੂਪ ਗੁਰਦੁਆਰਾ ਆ ਗਿਆ ਓਏ। ਰਾਸਤਾ ਤੁਹਾਨੂੰ ਪਤਾ ਹੀ ਕਿੰਨਾ ਕੁ ਆ ਜੀ, ਕਿਉਂਕਿ ਦਿਨ ਬਹੁਤ ਪਹਿਲਾਂ ਸਟਾਰਟਿੰਗ ਆ ਨਾ। ਤੇ ਬਾਕੀ ਸੰਗਤ ਨਾਲ ਦੀ ਨਾਲ ਬਾਈ ਮੱਥਾ ਟੇਕ ਕੇ ਲੋਕ ਮੁੜੀ ਵੀ ਜਾਂਦੇ ਆ।
ਆ ਬਾਈ ਜੀ ਥ੍ਰੈਡ ਨਾਲ ਗੁਰੂ ਸਾਹਿਬ ਦਾ ਉਹਨਾਂ ਨੇ ਸਰੂਪ ਤਿਆਰ ਕੀਤਾ ਆ।
ਓਨਲੀ ਪਿਕਚਰ ਹੈ ਵੀਰ ਜੀ, ਵਰਲਡ ਦੀ ਪਿਕਚਰ ਆ। 6 ਫੁੱਟ ਦੀ ਪੂਰੀ,
ਪੂਰੀ 6 ਫੁੱਟ ਦੀ ਆ।
7 ਫੁੱਟ ਦਾ ਫਰੇਮ ਲੱਗਿਆ, ਧਾਗੇ ਨਾਲ ਤਿਆਰ ਕੀਤੀ ਸੀ।
ਥ੍ਰੈਡ ਵਰਕ ਕੀਤਾ ਹੋਇਆ ਵੀਰੇ ਦਾ।
ਹੈਂਡ ਵਰਕ ਸਾਰਿਆਂ ਫੋਟੋਆਂ ਹੀ ਬਾਈ ਕਹਿੰਦੇ ਵਰਲਡ 'ਚ ਸਿੰਗਲ ਪੀਸ ਹੀ।
ਸਿੰਗਲ ਪੀਸ ਆ ਵੀਰ ਜੀ, ਪਟਿਆਲੇ ਤੋਂ ਬਾਈ।
ਬਾਈ ਪਟਿਆਲੇ ਤੋਂ।
ਕੋਈ ਵੀ ਤਿਆਰ ਕਰ ਸਕਦਾ, ਜ਼ਰੂਰੀ ਨਾ ਵੀ ਕਿਸੇ ਨੇ ਵੀ ਤਿਆਰ ਕਰਾਉਣੀ ਹੋਵੇ, ਕੋਈ
ਤਿਆਰ ਕਰਾਉਣੀ ਹੋਵੇ ਵੀਰ ਜੀ, ਤਿਆਰ ਕਰਕੇ ਦਾਂਗੇ ਜੀ।
ਸ਼ਹੀਦ ਬਾਬਾ ਦੀਪ ਸਿੰਘ ਜੀ,
1 ਮੰਥ 2 ਮੰਥ ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਛੋਟੇ ਸਾਹਿਬਜ਼ਾਦੇ, ਮਾਂ ਗੁਜਰੀ,
ਸਕੈਨਰ ਵੀ
ਇਹ ਤਾਂ ਸਕੈਨਰ ਤੇ ਕਰ
ਮਹਾਰਾਜਾ ਰਣਜੀਤ ਸਿੰਘ ਜੀ।
ਫੋਟੋ ਲੈ ਲਓ ਵੀਰ ਜੀ, ਤੁਸੀਂ ਜਿੰਨੇ ਵੀ ਫੋਲੋਅਰ ਸਾਡੇ ਕਰ ਸਕਦੇ ਹੋ, ਜ਼ਰੂਰ ਕਰਨਾ ਜੀ।
ਸਿੰਗਲ ਪੀਸ ਆ ਸਾਰੇ ਵਰਲਡ ਦੇ।
ਵਰਲਡ ਸਿੰਗਲ ਪੀਸ ਆ ਵੀਰੇ ਉਹਨਾਂ ਕੋਲ।
ਪੀਸ ਹੈ ਜੀ, ਇੱਕ ਪੀਸ ਆ ਬਸ ਜੀ।
ਬਹੁਤ ਸੋਹਣਾ ਵਰਕ ਆ ਵੀਰੇ ਦਾ।
ਹਾਂਜੀ।
ਬਹੁਤ ਸੋਹਣਾ ਵਰਕ ਹੈ ਜੀ।
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਫੋਟੋ ਦੇਖੋ ਵੀਰ ਜੀ।
ਹਾਂਜੀ, ਹਾਂਜੀ।
ਦੇਖੋ ਵੀਰ ਜੀ ਤੁਸੀਂ, ਇਹ ਠੰਡੇ ਪੁਰੀ ਦਾ ਬਣਾਇਆ ਵੀਰ ਜੀ ਆਪਾਂ।
ਹਾਂਜੀ ਹਾਂਜੀ।
ਮਾਸਟਰ ਪੀਸ ਆ ਵੀਰ ਜੀ ਇਹ। ਇੱਕ ਪੀਸ ਪਹਿਲਾਂ ਬਣਾਇਆ ਸੀ ਵੀਰ ਜੀ, ਉਹ ਅਮਰੀਕਾ ਭੇਜਤਾ ਆਪਾਂ ਜੀ।
ਓਕੇ ਜੀ।
ਰੇਟ ਕਿਆ ਰੱਖਿਆ ਜੀ? ਇਹ ਵੀਰ ਜੀ 5000 ਦੀ ਹੈ। ਕੋਸਟ ਬਿਲਕੁਲ ਘੱਟ ਰੱਖੀ ਆ ਵੀਰ ਜੀ ਆਪਾਂ।
ਹਾਂ, ਸਹੀ ਹੈ ਜੀ।
ਜਿਵੇਂ ਸਮਝ ਲਓ 500 ਰੁਪਏ ਰੋਜ਼ ਦਿਹਾੜੀ।
ਹਾਂਜੀ, ਹਾਂਜੀ।
ਕੋਈ ਧਾਗੇ ਦਾ ਕੋਈ ਕੁਛ ਨਹੀਂ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਇਹ
ਕਿਉਂਕਿ ਇਹ ਬਣਾਉਣ 'ਚ ਵੀਰ ਜੀ ਮੈਨੂੰ 15 17 ਦਿਨ ਕੰਪਲੀਟ ਕੀਤੇ ਮੈਂ ਇਹਨੂੰ।
ਨਹੀਂ ਨਹੀਂ ਬਈ, ਮਿਹਨਤ ਤਾਂ
1000 ਰੁਪਏ ਦਾ
ਮਿਹਨਤ ਹੈ।
ਹੈਗੀ ਆ ਯਾਰ।
ਮੈਂ ਦਿੱਤਾ, 1000 ਰੁਪਏ ਮੈਂ ਦਿੱਤਾ ਜਿਹੜੀ
ਹੈਂ?
ਸੇਮ ਵਿੱਚ ਅੰਦਰ ਸੇਮ
ਦੂਜੀ ਬਣਾਈ ਮੈਂ ਸਕੈਚ ਬਣਾਈ,
ਉੱਪਰ ਸ਼ੀਸ਼ਾ ਆ।
ਲੱਗੀ ਹੋਈ ਫੋਟੋ।
ਉਹਦਾ ਮੈਂ 1000 ਰੁਪਏ ਕੀਤਾ।
ਹਾਂ, ਨਹੀਂ ਨਹੀਂ ਬਈ, ਧਾਗੇ ਨਾਲ ਮਿਹਨਤ ਬਹੁਤ ਲੱਗਦੀ
ਹਾਂ,
ਸਿਰਫ ਆਪ ਵੀਰ ਜੀ ਆਪਾਂ ਕਮਾਈ ਨਹੀਂ ਵਾਸਤੇ ਨਹੀਂ ਆਏ ਜੀ ਉਰੇ, ਸਿਰਫ
ਹੈ ਯਾਰ।
ਹਾਂਜੀ ਹਾਂਜੀ,
ਆਪਾਂ ਆਪਣਾ ਆਰਟ ਦਿਖਾਣ ਆਏ ਹਾਂ ਜੀ।
ਇਹ ਕਲਾ ਵੀ ਹੈ ਜੀ, ਇਹ ਹਰੇਕ ਬੰਦੇ ਦੀ ਕਲਾ ਨਹੀਂ ਹੁੰਦੀ ਹੈਗੀ।
ਆਹ ਫੋਟੋ ਆ ਵੀਰ ਜੀ, ਇਹ ਆਪਾਂ ਇੱਕ ਮਹੀਨੇ 'ਚ ਤਿਆਰ ਹੋਈ ਸੀਗੀ ਜੀ, ਇੱਕ ਮਹੀਨਾ ਲੱਗ ਗਿਆ ਸੀ ਇਹਨੂੰ ਕਰਦੇ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੀ।
ਹਾਂਜੀ, ਇਹ ਮੂਲ ਮੰਤਰ ਲਿਖਿਆ ਵੀਰ ਜੀ ਇਸ ਤੇ ਮੈਂ ਪੂਰਾ ਧਾਗੇ ਨਾਲ ਹੀ।
ਹਾਂਜੀ ਹਾਂਜੀ, ਇੱਕ ਹਾਂਜੀ ਹਾਂਜੀ, ਚਲੋ ਹਾਂਜੀ ਹਾਂਜੀ, ਚਲੋ ਠੀਕ ਹੈ ਜੀ।
ਤੁਸੀਂ ਕਲੀਅਰ ਦੇਖੋ ਫੋਟੋ ਜੀ। ਹਾਂ, thank you ਵੀਰ ਜੀ।
ਆ Dharti Dhaakk ਦੇ ਓਨਰ ਵੇਖੀ ਲੰਗਰਾਂ 'ਚ ਝਾਤੀਆਂ ਮਾਰਦੇ ਫਿਰਦੇ ਆ।
ਭੁੱਖ ਲੱਗੀ ਪਈ ਯਾਰ।
ਤੇ ਆ ਇੰਨੀ ਸੰਗਤ ਖੜੀ ਆ, ਤੂੰ ਲੋਲਾ ਇੱਧਰ ਦੀ ਵੜਨ ਨੂੰ
ਇਹ ਵੀ ਖੜੇ ਆ,
ਮੈਂ ਵੀ ਖੜਾ ਹੀ ਆ, ਮੈਂ ਕਿਹੜਾ ਟੈਂਟ ਟੱਪੀ
ਫਿਰਦਾ ਆ। ਨਹੀਂ, ਤੂੰ ਉੱਥੋਂ ਦੀ ਵੜਦਾ ਸੀਗਾ।
ਝਾਤੀਆਂ ਬੈਤੀ ਮਾਰਦੇ ਆ ਬਈ ਬਿਰਲਾਂ ਦੇ।
ਉਹ ਵੇਂਦਾ ਸੀ ਰਸ ਕਿੰਨਾ ਗਾ,
ਹਾਂ, ਕੋਈ ਨਾ ਬਈ, ਕੋਈ ਨਾ, ਅਸੀਂ ਵੀ ਤੇਰੇ ਨਾਲ ਹੀ ਆ।
ਰਸ ਵੇਂਦਾ ਹੀ ਕਿੰਨਾ ਗਾ। ਤੁਸੀਂ ਤਾਂ ਦੋ ਦੋ ਵਾਰੀ ਖਾਧਾ ਵਾ ਤੁਹਾਡਾ ਤਾਂ।
ਹੈ ਮੋਟੇ, ਨਾਲ ਹੀ ਆ ਨਾ।
ਲੈ ਬਾਈ, ਨਾਲ ਹੀ ਆ ਤੇਰੇ, ਸਹੀ ਗੱਲ ਆ।
ਨਹੀਂ ਤੇ ਮੇਰੇ ਨਾਲ ਤਾਂ ਹੈਗੇ ਆ, ਪਰ ਰੋਟੀ ਪਾਣੀ ਤੁਸੀਂ ਮੇਰੇ ਤੋਂ ਮੂਹਰੇ ਆ।
ਤੇ ਫਿਰ ਬਾਈ ਜਦੋਂ ਨਾਲ ਆ ਤੇਰੇ, ਫਿਰ ਓਨਾ ਕੀ ਅਸੀਂ ਖਾਵਾਂਗੇ ਜਿੰਨੇ ਕਰ ਤੂੰ ਖਾਧਾ।
ਹਾਂ,
ਕਰਦੇ ਆ ਰੋਟੀ ਖਾ ਲਈਏ ਫਿਰ ਗੱਲਾਂ ਬਾਤਾਂ ਹੋ
ਇਕੱਠ ਤਾਂ ਬਹੁਤ ਆ।
ਲਾਈਵ ਲੂਈਵ ਹੁੰਦੇ ਆ ਫਿਰ।
ਅੱਜ ਆਹ ਬੰਦੇ ਨੇ ਲੈ ਲਿਆ ਸਾਨੂੰ। ਮੋਟੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਬੰਦੇ ਬਾਰੇ, ਇਹ ਬੰਦੇ ਦਾ ਬਾਈ ਕੋਈ ਸਟੈਂਡ ਨਹੀਂਗਾ।
ਹਾਂ, ਕੋਈ ਸਟੈਂਡ ਨਹੀਂ ਆ, ਕੋਈ ਵੀ ਸਟੈਂਡ।
ਸਟੈਂਡ ਸਾਲਾ ਕਿਉਂ ਨਹੀਂਗਾ?
ਹਾਂ,
ਮੇਰੀ ਇਧਰੋਂ ਕਰੀ ਬਈ, ਉਦੋਂ ਦੇ ਤੁਰੇ ਹੋਏ ਆ, ਹਰੇਕ ਲੰਗਰ ਦੇ ਮੂਹਰੇ ਰੋਕ ਕੇ ਆਇਆ ਯਾਰ ਇਹ ਬੰਦਾ।
ਕੋਈ ਲੰਗਰ ਨਹੀਂ ਛੱਡਿਆ, ਪਸੰਦ ਨਹੀਂ ਆਉਂਦਾ ਕੋਈ ਉੱਥੇ ਆ ਕੇ।
ਉਹੀ ਕੁਛ ਇੱਥੇ।
ਨਹੀਂ ਨਹੀਂ, ਪਰ ਇੱਕ ਲੰਗਰ ਦੇ ਵਿੱਚੋਂ ਨਾ ਮਾਸਾ ਮਾਸਾ ਖਾਣਾ ਚਾਹੀਦਾ।
ਹਾਂ, ਮਾਸਾ ਮਾਸਾ ਖਾਣਾ ਚਾਹੀਦਾ ਯਾਰ। ਕਿੰਨੇ ਲੰਗਰ ਚ ਆਪਾਂ ਹੁਣ
ਇਹ ਹੈਗਾ ਆਪਣਾ ਸੱਤਵਾਂ ਲੰਗਰ ਆ ਘੰਟੇ ਦੇ ਵਿੱਚ ਹਜੇ।
ਪਸੰਦ ਨਹੀਂ ਆਇਆ ਬਾਈ ਦੇ ਕੋਈ ਲੰਗਰ,
ਆ ਫੀਲ ਆ ਕੇ ਬੜਾ ਸੈੱਟ ਆਇਆ ਤੇ ਚੌਲ ਮਿਲਿਆ ਹੁਣ।
ਸਾਨੂੰ ਭੁੱਖੇ ਮਾਰਤਾ ਇਹਨੇ।
ਹਾਂ ਵੀ ਇੱਧਰ ਸਾਈਡ ਤੇ ਬਾਹਰ ਲਾ ਟਰੈਕਟਰ ਓਏ,
ਕਿੱਦਾਂ ਉਹ ਸਾਈਡ ਤੇ
ਪਰੇ ਨੂੰ ਕਰ ਕੱਲਾ ਆ।
ਇੱਥੇ ਲਿਆ ਦਿੰਦਾ, ਸਹੀ ਖੜਾ ਹੈਗਾ, ਕੋਈ ਚੱਕਰ ਨਹੀਂ।
ਨਹੀਂ ਯਾਰ, ਇੱਧਰ ਲੋਡ ਸੀ ਟਰੈਕਟਰ ਆਪਣਾ, ਇੱਥੇ ਖੜੇ ਟਰੈਲੇ ਮੂਹਰੇ।
ਟਰਾਲਾ ਕੱਲ੍ਹ ਨੂੰ ਅੱਗੇ ਕਰ ਦਾਂਗੇ ਲਾ ਕੇ, ਮੂਹਰ ਨੂੰ ਕੱਢ ਦਾਂਗੇ ਟਰਾਲਾ।
ਖਾਇਆ ਲੰਗਰ?
ਆ ਭੁੱਖੇ ਮਾਰਤਾ ਤੂੰ।
ਕਿੰਨੇ ਥਾਂ ਜਾ ਕੇ ਆਏ? ਕਿੰਨੇ ਲੰਗਰ ਸਹੀ ਦੱਸੀ?
ਐ ਲੰਗਰ ਖਾ ਗਏ ਸੱਤਾਂ ਚ।
ਪੂਰੇ 7 ਲੰਗਰਾਂ 'ਚ ਕਿੰਨੀਆਂ ਰੋਟੀਆਂ ਖਾਧੀਆਂ?
ਰੋਟੀਆਂ ਦੋ
ਦੋ ਕਿਉਂ ਖਾਧੀਆਂ ਯਾਰ?
ਕਿ ਦੋ ਹੀ ਖਾਧੀਆਂ। ਪਹਿਲਾਂ ਜਿੱਥੇ ਰਾਜਮਾਂਹ ਸੀਗੇ ਉੱਥੇ ਵੀ ਇੱਕ ਲਿੱਤੀ ਆ, ਤੇ ਮੈਂ ਤੇ ਮੋਟੇ ਨੇ ਜਿੱਥੇ ਮੂੰਗੀ ਦਾਲ ਸੀ ਉੱਥੇ ਵੀ ਇੱਕ ਖਾਧੀ ਆ।
ਹਾਂ ਹਾਂ,
ਤੂੰ ਹੀ ਭਰਾਵਾ, ਤੇਰੇ ਨਖਰੇ ਲੋਟ ਨਹੀਂ ਆਏ।
ਨਖਰੇ ਕੋਈ ਨਹੀਂ ਕੀਤੇ ਵੀਰੇ।
ਤੂੰ ਆਂਡਾ ਸ਼ਾਹੀ ਪਨੀਰ ਭਾਲਦਾ ਸੀਗਾ
ਨਾ ਤੁਸੀਂ ਭਾ ਦੇ, ਮੈਂ ਤਾਂ ਖਾ ਕੇ ਆਇਆ ਸਾਰੀ ਸਬਜ਼ੀ, ਸਾਰੀਆਂ ਦਾਲਾਂ, ਤੂੰ ਖਾਧੀ ਨਹੀਂ।
ਤੇ ਅਸੀਂ ਤਾਂ ਨਾਲ ਤੈਨੂੰ ਹੈਲਪ ਕੀਤੀ ਹੈ ਤੇਰੀ ਅਸੀਂ।
ਮੇਰੀ ਹੈਲਪ ਕਾਹਦੀ? ਟਰੈਕਟਰ ਖੜਾ ਦੱਸ ਫਿਰ
ਆਪਾਂ ਜੀ ਕੱਲ੍ਹ ਦਾ ਸਵੇਰੇ ਨਹਾ ਨੂਹ ਕੇ ਪਹਿਲਾਂ ਮੱਥਾ ਟੇਕ ਕੇ ਆਉਣਾ।
ਕੱਲ੍ਹ ਦਾ ਕੀ ਪ੍ਰੋਗਰਾਮ ਆ? ਤੇਰਾ ਕਿਆ ਨਹੀਂ ਜਮੇ ਮੰਦਾ ਹਾਲ ਹੈ, ਤੇਰਾ ਬਾਹਰ ਰੰਗ ਕਾਲਾ ਓਏ ਤੇਰਾ, ਨਾ ਕੂਨ ਨੀਲਾ ਪਾਈ ਫਿਰਦਾ।
ਇਹਦਾ ਹੋਰ ਯਾਰ
ਉਹ ਰੰਗ ਕਾਲਾ ਰੰਗ
ਕੋਈ ਨਾ ਦਵਾਉਨੇ ਬੀਬੀ ਜੌਨਸਨ ਦੀ ਨੂੰ ਕੀ ਸਿੱਧੂ ਨੂੰ।
ਸਾਲੇ ਇਹਦਾ ਹੀ ਭਾਈ।
ਤੇਰਾ ਤਾਂ ਕਾਲੇ ਦਾ ਮੈਂ ਬਹੁਤ ਦੇਖਿਆ, ਤੇਰਾ ਤਾਂ ਜਮੀ ਭੱਠਾ ਬੈਠਾ ਪਿਆ ਹੈਗਾ।
ਇੱਕ ਸਾਲੇ ਦੰਦ ਖੱਟੇ ਆ, ਇੱਕ ਭਰਨਾ ਖੱਟਾ ਬੰਨੀ ਬੈਠਾ।
ਦੰਦ ਤਾਂ ਕੁੜੀ ਦੇ ਆਈਡੀਆ ਮਰ ਗਿਆ ਗੇ।
ਤੇਜੂ।
ਗਿਆਨੀ ਗੁੱਸਾ ਨਹੀਂ ਕਰਦਾ?
ਉਰੇ ਆ।
ਗਿਆਨੀ ਗੁੱਸਾ ਨਹੀਂ ਕਰ ਗਿਆ?
ਨਾ ਨਾ। ਹਾਂ।
ਹੋਰ ਫਿਰ ਕੀ ਜਾਂਦੇ?
ਠੀਕ ਆ। ਮੈਂ ਕਿਹਾ ਸੀ, ਉਹ ਖੰਘ ਖੁੰਘ ਲੱਗੀ ਆ ਨਾ ਅੰਦਰ, ਜਾਵੜਾ ਦਵਾਈ ਚੱਲੀ।
ਅੱਜ ਤੇਰੇ ਮਾਮੇ ਦੇ ਮੁੰਡੇ ਆਏ ਹੋਏ ਆ।
ਨਹੀਂ, ਇਹਦਾ ਰਿਸ਼ਤੇਦਾਰ ਆਏ ਵੇ ਆ।
ਨਾਨਕਿਓ ਆ, ਸਾਡੇ ਘਰਾਂ ਚੋਂ ਹੀ ਆ।
Okay okay okay.
ਰਿਸ਼ਤੇਦਾਰ ਆਏ ਵੇ ਆ, 36 30 ਮੁੰਡਿਆਂ ਕੋਲੇ।
36 ਦੀ ਬੁੱਗੀਪੁਰ।
ਬੁੱਗੀਪੁਰ ਬੁੱਗੀ ਦੇ ਪਿੰਡੋਂ ਆਏ ਆ।
ਤੇ
ਚਲੋ।
ਹੈਂ, ਓਕੇ ਆ ਬਾਈ ਜਮਾ।
ਹੋਰ ਫਿਰ
ਹੁਣ ਕਰਦੇ ਆ ਪੈਣ ਪੂਣ ਦੀ ਤਿਆਰੀ, ਨਹੀਂ ਇਹਨਾਂ ਨੇ ਜਾਣੇ ਇੱਧਰ ਨੂੰ ਗੇੜਾ ਕੱਢਣ।
ਗੇੜੇ ਤੁਸੀਂ ਬਹੁਤ ਕੱਢਦੇ ਆ।
ਤੇ ਇਹਨਾਂ ਨੇ ਕਿੱਥੇ ਪੈਣਾ? ਇਹਨਾਂ ਨੇ ਕਿੱਥੇ ਪੈਣਾ?
ਇਹਨਾਂ ਦਰੀਆਂ ਹੈਗੀਆਂ, ਇਹਨਾਂ ਦੇ ਇੱਥੇ ਹੀ ਵਿਛਾ ਲੈਣੀਆਂ ਇੱਥੇ।
ਉਹ ਫਿਰ ਉੱਥੇ ਵਿਛਾ ਦੀ ਅੰਦਰ ਕੰਬਲ ਕੁੰਬਲ ਵਾਧੂ ਆਪਾਂ ਦੇ ਦੀ ਇਹਨਾਂ ਨੂੰ।
ਤਾਂ ਹੀ ਵਿਛਾ ਲੈਣੀਆਂ, ਉਹ ਤਾਂ ਦੇ ਦਾਂ, ਕੋਈ ਚੱਕਰ ਨਹੀਂ ਆਪਾਂ ਨੂੰ,
ਹਾਂ,
ਠੀਕ ਆ।
ਕੋਈ ਚੱਕਰ ਨਹੀਂ।
ਐ ਤਾਂ ਤੁਹਾਡਾ ਬਹੁਤ ਵੱਡੇ ਦਿਲ ਆ।
ਤੇ ਸੱਚ ਕਈ ਬੰਦੇ ਨਾ ਥੋੜਾ ਜਿਹਾ ਉਹ ਫੋਨ ਲਾ ਕੇ ਆਪਦਿਆਂ ਨੇ ਦਬਕਾਉਂਦੇ ਸੀ ਬੰਦਿਆਂ ਨੂੰ ਵੀ ਪਤਾ ਨਹੀਂ
ਹਾਂ
ਹਾਂ, ਕਿਸੇ ਕਿਸੇ ਦੇ ਫੋਨ ਤਾਂ ਲਾਉਂਦੇ ਸੀਗੇ।
ਲੱਗਦਾ ਤੇ ਆਪਾਂ ਨੇ ਵੀ ਕਾਹਨੂੰ ਐਵੇਂ ਹਨਾ। ਤੇ ਆਪਣਾ ਇੱਕ ਫੋਨ ਲਾਇਆ ਮੁੜੇ ਸਿਰੇ ਤੱਕ ਤਾਰਾਂ ਖੜਕਣਗੀਆਂ।
ਕਾਹਨੂੰ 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 ਕਾਹਨੂੰ, ਮੇਰਾ ਘਰ ਨਾ ਛਡਾਓ ਹੈ।
ਜਵਾਕ ਆ। ਨਹੀਂ, ਅਗਲਾ ਕਹਿੰਦਾ ਉਹਦਾ ਜਵਾਕ ਆ, ਤੁਸੀਂ ਸਿਆਣੇ ਬਣੇ ਵਾਲਿਆਂ ਚ ਐਂ ਕਹਿ ਦਿੰਦੇ ਹੁੰਦੇ ਆ।
ਹਾਂ, ਸਾਡਾ ਘਰ ਨਾ ਛਡਾਓ
ਪਤਾ ਤਾਂ ਸਾਨੂੰ ਵੀ ਕਿਹਨੇ ਫੋਨ ਲਾਇਆ ਸੀ ਤੇ ਮੁੜ ਕੇ ਚੱਕਦਾ ਵੀ ਨਹੀਂਗਾ।
ਕੀ। ਹਾਂ, ਬਾਅਦ ਚ ਫੋਨ ਚੱਕਣੋਂ ਹਟ। ਕੀ ਬੋਲਾਂ,
ਫੋਨ ਕਾਹਤੋਂ ਲਾਏ ਬੰਦੇ ਨੇ?
ਮੈਨੂੰ ਕੀ ਪਤਾ ਯਾਰ।
ਦੁਬਾਰਾ ਹਾਲੇ ਕਾਲ ਹੀ ਨਹੀਂ ਕੀਤੀ ਚੱਕੀ।
ਬਾਅਦ ਚ ਦੱਸਿਆ ਨੀ ਵੀ ਬੇਸ ਕਿੰਨੀ ਕੁ ਸੀਗੀ।
ਬੇਸਾਂ ਤੱਕ ਛੱਡ ਗਏ ਨਹੀਂ ਹਜੇ।
ਛੱਡਾਂਗੇ ਛੱਡਾਂਗੇ,
ਐਂ ਲਾਲਿਆਂ ਜਵਾਬ ਭੁੜਕ ਭੁੜਕ ਉੱਠਦਾ ਐ ਉੱਠੇਗਾ, ਕੀ ਲੈਣਾ ਤੂੰ ਸਾਡੇ ਨਾਲ ਪੰਗੇ ਲੈ ਕੇ ਗਿਆ ਹੈਂ।
ਉਹੀ ਤਾਂ ਗੱਲ ਆ ਯਾਰ। ਉਹਨੂੰ ਐ ਨਰਮਾ ਜਵਾਕ ਆ, ਨਹੀਂ ਬੋਲਦਾ।
ਹਾਂ, ਇਹ ਆਪਾਂ ਕੰਮ ਕਰਦੇ ਨੀ ਗੇ, ਜਿਹੜੇ ਰਿਪਲਾਈ ਭਾਲਦੇ ਆ ਉਹ ਆਪਾਂ ਕਰ ਨਹੀਂ ਸਕਦੇ।
ਅਸੀਂ ਕੰਮ ਕਰਦੇ ਨੀ, ਅਸੀਂ ਰਿਪਲਾਈ ਦਿੰਦੇ ਨਹੀਂ ਹੈਗੇ ਬ్రో।
ਚਲੋ ਆ ਚੱਲ ਹਾਸਿਆਂ ਖੇਡਾਂ ਕਰਦੇ ਆਪਾਂ। ਪਾਣੀ ਦੀ ਬਹੁਤ ਤੇਲ ਅੱਜ ਤੈਨੂੰ ਯਾਰ, ਕਿਹੜੀ ਕੰਪਨੀ ਦਾ ਪੀ ਜਾਂਦਾ ਅੱਜ? ਮੇਰਾ ਫਿਲਟਰ ਵਾਲਾ ਪੀਂਦੇ ਆ ਓਏ। ਬੋਤਲ ਦਾ ਰੰਗ ਇਹ ਇਹਦਾ ਪਾਣੀ ਦਾ,
ਬੋਤਲ ਹੀ ਨੀਲੀ ਆ ਸਾਲੀ ਯਾਰ। ਬੋਤਲ ਹੀ ਉਹਦੀ ਆ।
ਬੋਤਲ ਹੀ ਨੀਲੀ ਆ।
ਘਰੇ ਟੂਟੀਆਂ ਦਾ ਪਾਣੀ ਪੀਣ ਵਾਲੇ ਹੁਣ ਫਿਲਟਰਾਂ ਦਾ ਪੀਂਦੇ ਆ ਓਏ।
ਤੇ ਆਪਾਂ
ਘਰੇ ਨਲਕਾ ਗੇੜ ਗੇੜ ਪੀਂਦੇ। ਉਹ 650 ਵਾਲਾ ਬੋਰ ਕਰਿਆ ਵਾ, ਧਰਤੀ ਦੀ ਇੱਕ ਪਾੜੀ ਵੀ ਆ ਜਮਾ।
ਹੋਰ ਫਿਰ ਆਪਣਾ ਦੱਸੋ ਕਿਵੇਂ ਬਲੌਗ ਲੱਗਿਆ ਸਾਰੇ ਜਾਣੇ?
ਹਾਂ, 650 ਫੁੱਟ।
ਕਿੰਨੇ ਫੁੱਟ ਆ?
ਸਰੀ ਵਾਲਾ ਪਾਣੀ ਪੀਦਾ ਯਾਰ, ਇੱਥੋਂ ਵਾਲਾ ਪੀਦੇ ਨਹੀਂਗਾ।
ਸਰੀ ਚੋਂ ਦਾ
ਸਿੱਧੀ ਪੈਪ ਪਾਈ ਵੀ ਅੰਡਰਗਰਾਉਂਡ।
ਉਹ ਤਾਂ ਤਾਇਆ ਦੇ ਮਲੂਕਾ ਸਾਹਿਬ ਤਾਇਆ ਜੀ ਨੇ, ਉਹ ਕੁਛ ਵੀ ਕਰ ਸਕਦੇ ਆ ਇਹ।
ਤਾਏ ਨੇ ਬੋਤਲ ਨਹੀਂ, ਬੋਰ ਤਾਂ ਆਪ ਕਰਾਇਆ ਹੈਗਾ।
ਤਾਇਆ ਜੀ ਨੇ ਕੁਛ ਵੀ ਕਰ ਸਕਦੇ ਆ।
ਚਲੋ ਕੋਈ ਨਾ, ਚਲੋ ਜੀ, ਮਿਲਦੇ ਆ ਜੀ ਨਵੇਂ।
ਚਲੋ ਫਿਰ ਐਂਡ ਕਰ ਦੋ ਬਲੌਗ ਦਾ। ਕੱਲ ਨੂੰ ਨਵੇਂ ਭਾਗ ਦੇ ਵਿੱਚ
ਕੱਲ ਆਪਾਂ ਦਰਸ਼ਨ ਕਰਕੇ ਆਉਂਦੇ ਆ ਗੁਰਦੁਆਰਾ ਸਾਹਿਬ ਦੇ।
ਨਵੇਂ ਕੱਲ ਆਪਾਂ ਇੱਥੋਂ ਦਰਸ਼ਨ ਦਿਦਾਰੇ ਕਰਕੇ ਤੇ ਪਰਸੋਂ ਆਪਾਂ ਚੱਲੇ ਪਾਉਣੇ ਇੱਕ ਹੋਰ ਪਾਸੇ।
ਹਾਂ, ਦੇਖਦੇ ਆ ਕਿੱਧਰ ਜਾਣਾ, ਵਿਉਂਤ ਬੰਦੀ ਬਣਾਉਂਦੇ ਆ।
ਠੀਕ ਆ।
ਚਲੋ ਜੀ, ਮਿਲਦੇ ਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਤੇ ਚੈਨਲ ਆਪਣਾ ਵੱਧ ਤੋਂ ਵੱਧ
ਸਬਸਕ੍ਰਾਈਬ ਕਰ ਲਓ,
ਤੇ ਲਾਈਕ ਸ਼ੇਅਰ ਬਟਨ,
ਨੱਪ ਦਿਓ, ਨਾਲ ਘੰਟੀ ਜੀ ਨੱਪ ਲਿਆ ਕਰੋ।
ਹਾਂ, ਤੇ ਵੱਧ ਤੋਂ ਵੱਧ ਆਪਣਾ ਵੀ ਚੈਨਲ ਸਬਸਕ੍ਰਾਈਬ ਕਰ ਲਓ ਯਾਰ, ਆਪਾਂ ਵੀ ਕਹਿ ਕੇ ਵੇਖ ਲਈਏ।
ਆਪਾਂ ਤਾਂ ਫੰਕਸ਼ਨ ਕਰਕੇ ਪਾ ਦਿੰਦੇ ਆ ਹਨਾ।
ਆਪਾਂ ਸੁਗਲਾ ਕਰੀ ਇੱਕ।
ਹੈ
ਸੁਗਲਾ।
ਚਲੋ ਮਿਲਦੇ ਆ ਕੱਲ
ਨਵੇਂ ਵਲੌਗ ਦੇ ਨਾਲ,
ਨਵੀਂ ਵੀਡੀਓ ਦੇ ਵਿੱਚ।